ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਬਾਈ ਜੀ, ਜਿਹੜੇ ਵੀ ਭਰਾ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜਾਣਾ ਚਾਹੁੰਦੇ ਆ, ਰਾਸ਼ਨ ਲੈ ਕੇ ਜਾਂ ਕੋਈ ਅਚਾਰ ਤੂੜੀ ਵਗੈਰਾ ਲੈ ਕੇ, ਜਾਂ ਤਾਂ ਬਾਈ ਜੀ ਉਹ ਪਹਿਲਾਂ ਉੱਥੇ ਜਿਹੜੇ ਵੀ ਏਰੀਏ 'ਚ ਜਾਣਾ ਉੱਥੇ ਜਾ ਕੇ ਪਹਿਲਾਂ ਪੁੱਛ ਪੜਤਾਲ ਕਰਿਆਓ, ਫੇਰ ਲੈ ਕੇ ਜਾਓ, ਅਤੇ ਜਾਂ ਬਾਈ ਜੀ ਉੱਥੋਂ ਦਾ ਜਿੱਥੇ ਵੀ ਤੁਸੀਂ ਲੈ ਕੇ ਜਾ ਰਹੇ ਹੋ ਉੱਥੋਂ ਦੇ ਜਿਹੜੇ ਵੀ ਕੋਈ ਸਰਪੰਚ, ਨੰਬਰਦਾਰ, ਉਹਦੇ ਨਾਲ ਕੰਟੈਕਟ ਕਰਕੇ ਫੇਰ ਲੈ ਕੇ ਜਾਇਓ। ਕਿਉਂਕਿ ਬਾਈ ਜੀ ਉੱਥੇ ਹੁਣ ਕੀ ਹੋ ਰਿਹਾ, ਕੁਝ ਬਾਈ ਜੀ ਸ਼ਰਾਰਤੀ ਅਨਸਰ ਲਾ ਲਓ ਜਾਂ ਲੁਟੇਰੇ ਲਾ ਲਓ, ਉਹ ਹੁਣ ਹੜ੍ਹ ਪੀੜਤਾਂ ਦੀ ਆੜ ਦੇ ਵਿੱਚ ਲੋਕਾਂ ਨਾਲ ਧੱਕਾ ਕਰ ਰਹੇ ਆ ਜਿਹੜੇ ਸੇਵਾਦਾਰ ਜਾ ਰਹੇ ਆ ਸੇਵਾ ਕਰਨ। ਇਸ ਕਰਕੇ ਬਾਈ ਜੀ ਕੋਈ ਤੁਹਾਡਾ ਨੁਕਸਾਨ ਨਾ ਹੋ ਜੇ, ਕਿਰਪਾ ਕਰਕੇ ਪਹਿਲਾਂ ਪੁੱਛ ਪੜਤਾਲ ਕਰਕੇ ਸਾਰਾ ਰਾਬਤਾ ਬਣਾ ਕੇ ਫੇਰ ਜਿਹੜਾ ਰਾਸ਼ਨ ਪਾਣੀ ਜਾਂ ਕੋਈ ਵੀ ਜਿਹੜੀ ਚੀਜ਼ ਤੁਸੀਂ ਲੈ ਕੇ ਜਾਣੀ ਹੈ ਫੇਰ ਲੈ ਕੇ ਜਾਓ। ਜਾਂ ਤੁਸੀਂ ਪਹਿਲਾਂ ਇੱਕ ਵਾਰੀ ਉੱਥੇ ਚੱਕਰ ਕੱਢਿਆਓ, ਪਤਾ ਕਰਿਓ ਵੀ ਕਿਹਨੂੰ ਕੀ ਚੀਜ਼ ਦੀ ਲੋੜ ਆ। ਸੋ ਭਰਾਵੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰੇਕ ਵੀਰ ਤੱਕ ਜਿਹੜੀ ਇਹ ਵੀਡੀਓ ਪਹੁੰਚੇ, ਕਿਸੇ ਦਾ ਬਾਈ ਜੀ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਲੁਟੇਰਾ ਗਰੋਹ ਵੀ ਹੁਣ ਪੂਰਾ ਐਕਟਿਵ ਆ ਹੜ੍ਹ ਪੀੜਤਾਂ ਦੀ ਆੜ ਦੇ ਵਿੱਚ। ਸੋ ਬੀ ਕੇਅਰਫੁਲ।